ਤੇ ਨੌਜਵਾਨ ਜਿੰਨੇ ਵੀ ਇੱਥੇ ਅੱਜ ਇਹਨਾਂ ਨੇ ਪਾਰਟਿਸਿਪੇਟ ਕੀਤਾ ਹੈ, ਇਹ ਸਾਰੇ ਵਧਾਈ ਦੇ ਪਾਤਰ ਨੇ, ਕਿਉਂਕਿ ਅੱਜ ਜਿਹੜਾ ਜ਼ਮਾਨਾ ਹੈ ਤਾਂ ਮਸ਼ੀਨਰੀ ਯੁੱਗ ਹੈ ਤੇ ਬਹੁਤ ਸਾਰੇ ਇਦਾਂ ਦੇ ਮੇਜਰ ਐਕਸੀਡੈਂਟ ਹੁੰਦੇ ਨੇ ਜਿੱਥੇ ਐਕਸੀਡੈਂਟ ਤੋਂ ਬਾਅਦ ਬਲੱਡ ਦੀ ਇਮੀਡੀਏਟ ਜ਼ਰੂਰਤ ਪੈਂਦੀ ਹੈ। ਜੇ ਆਪਾਂ ਕਹਿੰਦੇ ਵੀ ਨੇਤਰਦਾਨ ਸਭ ਤੋਂ ਵੱਡਾ ਦਾਨ ਹੈ, ਉਹ ਤੋਂ ਵੱਡਾ ਦਾਨ ਇਹ ਵੀ ਹੈ, ਕਿਸੇ ਬੰਦੇ ਨੂੰ, ਲੋੜਵੰਦ ਨੂੰ ਜਦੋਂ ਮੁਸੀਬਤ ਵੇਲੇ ਖੂਨ ਮਿਲ ਜਾਂਦਾ ਹੈ, ਉਹਦੀ ਜਾਨ ਬਚ ਜਾਂਦੀ ਹੈ, ਇਹ ਤੋਂ ਵੱਡਾ ਪਰਉਪਕਾਰ ਕੋਈ ਹੋ ਨਹੀਂ ਸਕਦਾ।
ਸਭ ਤੋਂ ਵੱਡਾ ਦਾਨ ਖੂਨਦਾਨ ਹੈ। ਖੂਨਦਾਨ ਮਹਾਦਾਨ ਆਪਾਂ ਕਹਿ ਸਕਦੇ ਹਾਂ। ਸੋ ਛੋਟਾ ਵੀਰ ਹੈ ਮੇਰਾ ਸ਼ੰਮੀ, ਜਿਹਨੇ ਅੱਜ ਇਹ ਉਪਰਾਲਾ ਕੀਤਾ ਹੈ। ਪਾਣੀ ਦਾ ਰੁੱਖ ਮੋੜਨ ਵਾਲੇ, ਦਰਿਆਵਾਂ ਦਾ ਰੁੱਖ ਮੋੜਨ ਵਾਲੇ ਨੌਜਵਾਨ ਮੂਹਰੇ ਸੀਗੇ ਔਰ ਉਹਨੇ ਐਸੇ ਬੰਨ੍ਹ ਲਾਏ ਕਿ ਦਰਿਆਵਾਂ ਦੇ ਵੀ ਉਹਨਾਂ ਨੇ ਰੁੱਖ ਮੋੜਤੇ। ਸੋ ਮੈਂ ਸਮਝਦਾ ਕਿ ਐਸੀ ਤਰ੍ਹਾਂ ਦੀ ਕੋਈ ਗੱਲ ਨਹੀਂ, ਜਿੱਥੇ ਵੀ ਕੋਈ ਸਮੱਸਿਆ ਆਉਂਦੀ ਆ ਤਾਂ ਉੱਥੇ ਫਿਰ ਨੌਜਵਾਨ ਅੱਗੇ ਆਉਂਦੇ ਆ।
हमेशा से मेरी एक ही सोच है, क्योंकि मेरे को किसी चीज़ का वो नहीं है, किसी से कोई चंदा मांग के करना है, किसी से कुछ। ये मेरे भाई हैं, अपना रल मिल के जो भी करते हैं, है ना, जितना भी जो भी किया है आज तक, सारों ने मिलजुल के ही किया है।
ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।
ਪਹਿਲੀ ਗੱਲ ਤਾਂ ਮੈਂ ਇਹ ਸਾਰੀ ਟੀਮ ਨੂੰ ਵਧਾਈ ਦੇਣੀ ਚਾਹੁੰਦਾ ਕਿ ਜਿਨ੍ਹਾਂ ਨੇ ਬੜਾ ਵੱਡਾ ਇਨੀਸ਼ੀਏਟਿਵ ਲਿਆ ਹੈ। ਦੂਸਰਾ, ਧੰਨਵਾਦ ਕਰਨਾ ਚਾਹੁੰਦੇ ਆ ਹੈਰੀਟੇਜ ਸਕੂਲ ਦੇ ਸਾਰੇ ਪ੍ਰਬੰਧਕਾਂ ਦਾ, ਖਾਸ ਕਰਕੇ ਮੈਮ ਮਿਸਿਸ ਸੰਧੂ ਦਾ, ਦੇ ਪ੍ਰਿੰਸੀਪਲ, ਸਾਡੇ ਸਟਾਫ ਦਾ ਤੇ ਨੌਜਵਾਨ ਜਿੰਨੇ ਵੀ ਇੱਥੇ ਅੱਜ ਇਹਨਾਂ ਨੇ ਪਾਰਟਿਸਿਪੇਟ ਕੀਤਾ ਹੈ, ਇਹ ਸਾਰੇ ਵਧਾਈ ਦੇ ਪਾਤਰ ਨੇ, ਕਿਉਂਕਿ ਅੱਜ ਜਿਹੜਾ ਜ਼ਮਾਨਾ ਹੈ ਤਾਂ ਮਸ਼ੀਨਰੀ ਯੁੱਗ ਹੈ ਤੇ ਬਹੁਤ ਸਾਰੇ ਇਦਾਂ ਦੇ ਮੇਜਰ ਐਕਸੀਡੈਂਟ ਹੁੰਦੇ ਨੇ ਜਿੱਥੇ ਐਕਸੀਡੈਂਟ ਤੋਂ ਬਾਅਦ ਬਲੱਡ ਦੀ ਇਮੀਡੀਏਟ ਜ਼ਰੂਰਤ ਪੈਂਦੀ ਹੈ ਤੇ ਉੱਥੇ ਇਹ ਬਹੁਤ ਵੱਡਾ ਵਰਦਾਨ ਹੈ। ਤੇ ਜੇ ਆਪਾਂ ਕਹਿੰਦੇ ਵੀ ਨੇਤਰਦਾਨ ਸਭ ਤੋਂ ਵੱਡਾ ਦਾਨ ਹੈ, ਉਹ ਤੋਂ ਵੱਡਾ ਦਾਨ ਇਹ ਵੀ ਹੈ, ਕਿਸੇ ਬੰਦੇ ਨੂੰ, ਲੋੜਵੰਦ ਨੂੰ ਜਦੋਂ ਮੁਸੀਬਤ ਵੇਲੇ ਖੂਨ ਮਿਲ ਜਾਂਦਾ ਹੈ, ਉਹਦੀ ਜਾਨ ਬਚ ਜਾਂਦੀ ਹੈ, ਇਹ ਤੋਂ ਵੱਡਾ ਪਰਉਪਕਾਰ ਕੋਈ ਹੋ ਨਹੀਂ ਸਕਦਾ। ਤੇ ਇਸ ਲਈ ਮੈਂ ਤਾਂ ਇਹ ਕਹਿੰਦਾ ਵੀ ਜਿਹੜੇ ਇਹ ਕੈਂਪ ਨੇ, ਇਹਨਾਂ ਨੂੰ ਹੋਰ ਜਿੰਨਾ ਵੀ ਵਧਾਇਆ ਜਾਵੇ ਥੋੜਾ ਹੈਗਾ। ਤੇ ਇਹਨਾਂ ਨੇ ਫਸਟ ਜਿਹੜਾ ਇਹ ਕੈਂਪ ਲਾਇਆ ਤੇ ਖਾਸ ਸ਼ਹੀਦ ਭਗਤ ਸਿੰਘ ਦੇ ਨਾਂ ਤੇ ਜਿਹੜਾ ਕਲੱਬ ਬਣਾਇਆ ਹੈ, ਤੇ ਬਹੁਤ ਵੱਡੀ ਗੱਲ ਹੈ। ਤੇ ਖਾਸ ਕਰ ਜਿਹੜੇ ਨੌਜਵਾਨ ਆ, ਉਹ ਪ੍ਰੇਰਿਤ ਹੁੰਦੇ ਨੇ, ਉਹਨਾਂ ਨੂੰ ਇੱਕ ਮੈਂ ਕਹਿ ਸਕਦਾ ਵੀ ਸੇਧ ਮਿਲਦੀ ਹੈ ਤੇ ਉਹ ਪਾਰਟਿਸਿਪੇਟ ਕਰਦੇ ਸੋਸਾਇਟੀ ਦੇ ਵਿੱਚ। ਤੇ ਇਹਨਾਂ ਨੂੰ ਜਿੰਨਾ ਵੀ ਆਪਾਂ ਇਹਦੀ ਪ੍ਰਸ਼ੰਸਾ ਕਰੀਏ ਘੱਟ ਹੈਗੀ ਆ। ਤੇ ਜ਼ਰੂਰਤ ਹੈ ਇਸ ਗੱਲ ਦੀ ਕਿ ਪਹਿਲੀ ਗੱਲ ਤਾਂ ਅਵੇਅਰਨੈਸ ਦੀ ਜ਼ਰੂਰਤ ਹੈ ਕਿ ਆਮ ਤੌਰ ਤੇ ਪਹਿਲਾਂ ਸਮਾਂ ਹੁੰਦਾ ਸੀ ਕਿ ਲੋਕ ਖੂਨ ਦੇਣ ਤੋਂ ਬਹੁਤ ਡਰਦੇ ਹੁੰਦੇ ਸੀ ਕਿ ਸ਼ਾਇਦ ਮੈਂ ਖੂਨ ਦਿੱਤਾ ਤਾਂ ਮੈਨੂੰ ਮਤਲਬ ਕੀ ਹੋ ਜਾਣਾ। ਪਰ ਹੁਣ ਕਈ ਨੌਜਵਾਨ ਇਹੋ ਜਿਹੇ ਨੇ ਜਿਹੜੇ ਕਿ ਸਾਲ 'ਚ ਦੋ ਵਾਰੀ ਖੂਨਦਾਨ ਕਰਦੇ ਹੀ ਕਰਦੇ ਨੇ। ਤੇ ਕਈਆਂ ਨੇ ਰਿਕਾਰਡ ਵੀ ਗਿਨੀਜ਼ ਬੁੱਕ 'ਚ ਵੀ ਰਿਕਾਰਡ ਆਪਣਾ ਨਾਂ ਲਿਖਾਇਆ। ਹੁਣ ਜਿਵੇਂ ਮੈਡਮ ਪਿੱਛੇ ਜੇ ਉਹ ਵਿਚਾਰੇ ਚਲੇ ਗਏ, ਇੱਕ ਆਪਣੇ ਕੀ ਨਾਂ ਸੀ ਉਹਨਾਂ ਦਾ, ਉਹਦਾ ਗਿਨੀਜ਼ ਬੁੱਕ 'ਤੇ ਨਾਂ ਲਿਖਿਆ ਹੋਇਆ ਸੀ।
ਤੇ ਉਹ ਬਹੁਤ ਜ਼ਿਆਦਾ ਉਹਨਾਂ ਨੇ ਖੂਨਦਾਨ ਕੈਂਪ ਲਗਾਏ, ਬਹੁਤ ਵਾਰੀ ਖੂਨਦਾਨ ਕੀਤਾ, ਯਾਨੀ ਕਿ 100 ਤੋਂ ਵੱਧ ਟਾਈਮ ਕੀਤਾ। ਤੇ ਜਦੋਂ ਅਸੀਂ ਛੋਟੇ ਜਿਹੜੇ ਸਮਾਜ ਨੌਜਵਾਨ ਉਹਨਾਂ 'ਚ ਅਵੇਅਰਨੈਸ ਲੈ ਕੇ ਜਾਵਾਂਗੇ ਤਾਂ ਉਹਨਾਂ ਦੀ ਇੱਕ ਜਾਗਰਤੀ ਆਉਂਦੀ ਹੈ ਤੇ ਉਦੋਂ ਬਾਅਦ ਉਹ ਆਪਣੇ ਆਪ ਹੀ ਇਸ ਸੇਵਾ ਵਾਸਤੇ ਅੱਗੇ ਆਉਣਗੇ। ਤੇ ਖਾਸ ਕਰ ਨੌਜਵਾਨ ਦਾ ਬਹੁਤ ਵੱਡਾ ਰੋਲ ਹੈ ਇਹਦੇ ਵਿੱਚ। ਪਰ ਸਭ ਤੋਂ ਵੱਡੀ ਗੱਲ ਤਾਂ ਵੀ ਜਿਹੜਾ ਸਾਡਾ ਨੌਜਵਾਨ ਉਹ ਚੁਰਾਹੇ 'ਚ ਖੜਾ ਹੈ, ਅਬਰੋਡ ਕਿਉਂ ਜਾ ਰਹੇ ਨੇ? ਹੁਣ ਤੋਂ ਜਿਹੜੀ ਜਿੰਨੀ ਪਾਰਟੀਸਪੇਸ਼ਨ ਸਾਡੀ UPSC ਸੀ ਜਾਂ ਪਬਲਿਕ ਸਰਵਿਸ ਦੇ ਸਾਡੇ ਪੰਜਾਬ ਦੀ ਬਹੁਤ ਘਟਦੀ ਜਾ ਰਹੀ ਹੈ, ਡੇ ਘਟਦੀ ਜਾ ਰਹੀ ਹੈ। ਉਹਦਾ ਕਾਰਨ ਹੈ ਕਿ ਉਹ ਬੱਚੇ ਹਤਾਸ਼ ਹੋਏ ਹੋਏ ਨੇ। ਉਹ ਬਾਹਰ ਨੂੰ ਹੁਣ ਦੇਖੋ, ਹੁਣ ਕੈਨੇਡਾ ਵਾਲਿਆਂ ਨੇ ਵੀ ਉੱਥੇ ਬੈਨ ਕਰਤਾ ਹੈਗਾ, ਅਮਰੀਕਾ ਨੇ ਵੀ ਬੈਨ ਕਰਤਾ, ਜਾਂ ਇੰਨੇ ਜ਼ਿਆਦਾ ਉਹਦੇ ਰੇਟ ਹਾਈ ਕਰਤੇ ਨੇ ਕਿ ਹਰ ਬੰਦਾ ਅਫੋਰਡ ਹੀ ਨਹੀਂ ਕਰ ਸਕਦਾ। ਤੋ ਇਸ ਕਰਕੇ ਉਹ ਛੇਤੀ ਆਪਣਾ ਪੈਸਾ ਕਮਾਉਣ ਖਾਤਰ ਜਾਣਾ ਚਾਹੁੰਦੇ ਸੀਗੇ। ਲੇਕਿਨ ਆਫਟਰ ਆਲ ਨੂੰ ਸਾਨੂੰ ਆਪਣੀ ਕੰਟਰੀ ਦੇ ਵਿੱਚ ਹੀ ਇਹਨਾਂ ਵਾਸਤੇ ਵਸੀਲੇ ਪੈਦਾ ਕਰਨ ਦੀ ਲੋੜ ਹੈ, ਜਿਹੜਾ ਕਿ ਸਰਕਾਰਾਂ ਵਾਅਦਾ ਤਾਂ ਕਰਦੀਆਂ ਨੇ, ਜਾਂ ਹੁਣ ਸਾਡੀ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਵਾਅਦਾ ਬੜਾ ਵੱਡਾ ਕੀਤਾ ਸੀ, ਅਸੀਂ ਬੇਰੁਜ਼ਗਾਰੀ ਖਤਮ ਕਰ ਦਿਆਂਗੇ, ਨਸ਼ਾ ਖਤਮ ਕਰ ਦਿਆਂਗੇ, ਜਿਹੜੇ ਕਿਸੇ ਵੀ ਫਰੰਟ ਤੇ ਸਰਕਾਰ ਕਾਮਯਾਬ ਨਹੀਂ ਹੋਈ, ਸਾਰੇ ਫਰੰਟਾਂ ਸਰਕਾਰ ਬੁਰੀ ਤਰ੍ਹਾਂ ਫੇਲ ਸਾਬਤ ਹੋਈ ਹੈ। ਨਹੀਂ ਖੈਰ ਐਸੀ ਗੱਲ ਤਾਂ ਨਹੀਂ, ਖੈਰ ਜੇ ਤੁਸੀਂ ਭੁਲੇਖਾ ਹੈਗਾ ਆਪਣਾ, ਜਿਵੇਂ ਆਪਾਂ ਪੀਜੀ ਜਾਂ 32 ਸੈਕਟਰ ਜਾਂਦੇ ਹਾਂ ਜਾਂ ਹਸਪੀਟਲ ਜਾਂਦੇ ਹਾਂ, ਖੂਨਦਾਨ ਜਦੋਂ ਆਪਾਂ ਲੈਂਦੇ ਹਾਂ ਉਦੋਂ ਬਾਅਦ ਜਿਹੜੇ ਗਰੁੱਪ ਦਾ ਵੀ ਕਿਵੇਂ ਪ੍ਰੋਬਲਮ ਆਉਂਦੀ ਹੈ ਕਿ ਉਸ ਗਰੁੱਪ ਦਾ ਖੂਨ ਨਹੀਂ ਹੁੰਦਾ। ਤੇ ਇਸ ਕਰਕੇ ਜੇ ਕੋਈ ਦਿੱਕਤ ਆ ਤਾਂ ਆਪਾਂ ਜਿਹੜੇ ਹੁਣ ਜਿਵੇਂ ਇਹਨਾਂ ਨੇ ਟੀਮ ਨੇ ਲੜਕਿਆਂ ਨੂੰ ਬੁਲਾਇਆ, ਇਹਦਾ ਬਕਾਇਦਾ ਇੱਕ ਨੰਬਰ ਉਹਦਾ ਅਲਾਟ ਹੋ ਜਾਣਾ ਤੇ ਜਿਹਨੂੰ ਵੀ ਰਿਕਮੈਂਡ ਕਰਨਗੇ ਉਹਨੂੰ ਖੂਨ ਮਿਲ ਜਾਏਗਾ।
ਸਭ ਤੋਂ ਵੱਡਾ ਦਾਨ ਖੂਨਦਾਨ ਹੈ। ਖੂਨਦਾਨ ਮਹਾਂਦਾਨ ਆਪਾਂ ਕਹਿ ਸਕਦੇ ਹਾਂ। ਸੋ ਛੋਟਾ ਵੀਰ ਆ ਮੇਰਾ ਸ਼ੰਮੀ, ਜਿਹਨੇ ਅੱਜ ਇਹ ਉਪਰਾਲਾ ਕੀਤਾ। ਸੋ ਮੈਂ ਵਧਾਈ ਵੀ ਦਿੰਦਾ ਔਰ ਅੱਗੇ ਵਾਸਤੇ ਸਾਰਿਆਂ ਨੂੰ ਅਪੀਲ ਵੀ ਕਰਦਾ ਕਿ ਸਾਨੂੰ ਇਹੋ ਜਿਹੇ ਜਿਹੜੇ ਭਲੇ ਦੇ ਕੰਮ ਨੇ ਉਹ ਕਰਨੇ ਚਾਹੀਦੇ ਨੇ, ਤਾਂ ਕਿ ਕਈ ਵਾਰੀ ਹੁੰਦਾ ਕੀ ਆ, ਕਈ ਵਾਰੀ ਸਾਨੂੰ ਬਲੱਡ ਦਾ ਬਹੁਤ ਮਿਲ ਜਾਂਦਾ ਪਰ ਬਲੱਡ ਗਰੁੱਪ ਨਹੀਂ ਮਿਲਦਾ ਜਿਹੜਾ ਸਾਨੂੰ ਚਾਹੀਦਾ ਹੁੰਦਾ। ਉਹ ਇਸ ਤਰ੍ਹਾਂ ਦੇ ਅਸੀਂ ਜੋ ਕੈਂਪ ਲਾਉਂਦੇ ਆ ਤਾਂ ਸਾਨੂੰ ਸਾਰੇ ਤਰ੍ਹਾਂ ਦੇ ਜਿਹੜੇ ਬਲੱਡ ਗਰੁੱਪ ਆ ਉਹ ਮਿਲ ਜਾਂਦੇ ਆ। ਸੋ ਕਈ ਵਾਰੀ ਇਹੋ ਜਿਹੇ ਹਾਲਾਤ ਹੁੰਦੇ ਆ ਕਿ ਕਿਸੇ ਦੀ ਜਾਨ ਅਟਕੀ ਹੁੰਦੀ ਆ ਸਿਰਫ ਇੱਕ ਬਲੱਡ ਵਾਸਤੇ, ਕਿ ਇੱਕ ਬੋਟਲ ਚਾਹੀਦੀ ਆ ਬਲੱਡ ਦੀ। ਸੋ ਫਿਰ ਜਦੋਂ ਅਸੀਂ ਇਹੋ ਜਿਹੇ ਕੰਮ ਕਰਦੇ ਆ ਤੇ ਫਿਰ ਸਾਨੂੰ ਇੱਥੋਂ ਜਿਵੇਂ ਅਰੇਂਜਮੈਂਟ ਹੋਇਆ ਹੁੰਦਾ, ਇਹ ਸਾਰਾ ਜਿਹੜਾ ਇੱਥੋਂ ਮੇਰੇ ਖਿਆਲ ਬਲੱਡ ਜਿਹੜਾ ਜਾਣਾ ਹੈਗਾ ਉਹ 16 ਸੈਕਟਰ ਜਾਣਾ ਜੀ, 16 ਸੈਕਟਰ ਜਾਣਾ ਹੈ। ਤੇ ਉੱਥੇ ਜਿਹੜੇ ਕੋਈ ਪੇਸ਼ੈਂਟ ਹੁੰਦੇ ਆ ਜਾਂ ਕੋਈ ਐਕਸੀਡੈਂਟਲ ਕੋਈ ਕੇਸ ਆ ਗਿਆ ਤੇ ਉੱਥੇ ਇਸ ਤਰ੍ਹਾਂ ਦੀ ਲੋੜ ਪੈਂਦੀ ਆ, ਤਾਂ ਮੈਂ ਸਮਝਦਾ ਕਿ ਉਹ ਚੀਜ਼ਾਂ ਇਸ ਤਰ੍ਹਾਂ ਦੇ ਕੈਂਪ ਲਾ ਕੇ ਪੂਰੀਆਂ ਕੀਤੀਆਂ ਜਾ ਸਕਦੀਆਂ ਨੇ, ਹੋਰ ਕੋਈ ਹੀਲਾ ਵਸੀਲਾ ਨਹੀਂ। ਇਹ ਚੀਜ਼ਾਂ ਮੁੱਲ ਨਹੀਂ ਮਿਲ ਸਕਦੀਆਂ, ਇਹ ਦਾਨ ਦੇ ਵਿੱਚ ਹੀ ਮਿਲ ਸਕਦੀਆਂ ਨੇ। ਜਿਹੜਾ ਮੁੱਲ ਵਾਲਾ ਕੰਮ ਹੈ ਉਹ ਕਈ ਵਾਰੀ ਮੈਂ ਸਮਝਦਾ ਕਿ ਉਹ ਚੀਜ਼ ਜੋ ਚਾਹੀਦੀ ਹੁੰਦੀ ਉਹ ਨਹੀਂ ਮਿਲਦੀ। ਦੇਖੋ, ਗੱਲ ਇਹ ਆ ਕਿ ਸ਼ੰਮੀ ਨੇ ਕੈਂਪ ਲਾਇਆ ਔਰ ਸੰਧੂ ਸਾਹਿਬ ਨੇ ਹੈਲਪ ਕੀਤੀ ਆ ਸਕੂਲ ਵਾਲਿਆਂ ਨੇ, ਤੇ ਮੈਡਮ ਨਾਲ ਬੈਠੇ ਨੇ, ਹਨਾ। ਸੋ ਸਾਡਾ ਤਾਂ ਆਪਸੀ ਇੱਕ ਪਰਿਵਾਰ ਦੀ ਤਰ੍ਹਾਂ ਰਿਲੇਸ਼ਨ ਹੈ। ਇਹ ਨਹੀਂ ਹੈ ਕਿ ਮੈਥੋਂ ਇਹਨੂੰ ਕੁਝ ਮੰਗਣ ਦੀ ਲੋੜ ਆ।
ਜੋ ਇਹ ਕਹੂਗਾ ਅਸੀਂ ਉਹੀ ਪੂਰਾ ਕਰ ਦੇਣਾ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਕਿ ਮਤਲਬ ਇਹ ਕੋਈ ਕੈਂਪ ਕੋਈ ਲੈਣ ਦੇਣ ਵਾਸਤੇ ਲਾਇਆ। ਜੋ ਚੀਜ਼ ਦੀ ਲੋੜ ਸਮਝਣਗੇ, ਇਹ ਮੈਨੂੰ ਕਹਿਣਗੇ ਤੇ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ। ਅਸੀਂ ਹਮੇਸ਼ਾ ਇਹਨਾਂ ਨਾਲ ਖੜ੍ਹੇ ਹਾਂ।
ਮੇਅਰ ਸਾਹਿਬ, ਜਿਵੇਂ ਕਿ ਪੰਜਾਬ ਦਾ ਯੂਥ ਦਾ ਕੰਮ ਆਪਾਂ ਹੜ੍ਹ ਦੇ ਟਾਈਮ ਵੀ ਦੇਖ ਲਿਆ, ਜੋ ਹੜ੍ਹ ਪੀੜਤਾਂ ਦੀ ਸੇਵਾ ਲਈ ਅੱਗੇ ਆਏ। ਹੁਣ ਸ਼ੰਮੀ ਵਰਗੇ ਨੌਜਵਾਨ ਜਿਹੜੇ ਸਪੋਰਟਸ ਵੱਲ ਨੂੰ ਜ਼ਿਆਦਾ ਪ੍ਰਮੋਟ ਕਰਦੇ ਆ, ਖੂਨਦਾਨ ਕੈਂਪ ਲਾ ਰਹੇ, ਸੋਸ਼ਲ ਵਰਕ ਕਰ ਰਹੇ ਆ, ਦੂਜੇ ਪਾਸੇ ਪੰਜਾਬ ਦੇ ਯੂਥ ਨੂੰ ਨਸ਼ੇੜੀ ਕਿਹਾ ਜਾਂਦਾ, ਠੀਕ ਹੈ?
ਦੇਖੋ, ਕਿਸੇ ਦਾ ਮੂੰਹ ਨਹੀਂ ਫੜ ਸਕਦੇ, ਕੋਈ ਕੀ ਕਹਿ ਦੇਵੇ, ਪਰ ਤੁਸੀਂ ਹੜ੍ਹਾਂ ਦੇ ਵਿੱਚ ਦੇਖਿਆ ਕਿ ਮਤਲਬ ਨੌਜਵਾਨਾਂ ਨੇ ਅੱਗੇ ਆ ਕੇ ਕੰਮ ਕੀਤਾ। ਕਈ ਵਾਰੀ ਅਸੀਂ ਵੀ ਕਹਿੰਦੇ ਰਹਿੰਦੇ ਹਾਂ ਕਿ ਜੀ ਸਾਰੇ ਨੌਜਵਾਨ ਬਾਹਰ ਕੈਨੇਡਾ ਸ਼ਿਫਟ ਹੋ ਗਏ, ਆਸਟ੍ਰੇਲੀਆ ਚਲੇ ਗਏ, ਅਮਰੀਕਾ ਚਲੇ ਗਏ, ਪਰ ਨਹੀਂ, ਨੌਜਵਾਨ ਇੱਥੇ ਹੈਗੇ ਨੇ। ਔਰ ਜੋ ਹੜ੍ਹਾਂ ਦਾ ਮਤਲਬ ਤੁਸੀਂ ਸਮਝੋ ਕਿ ਪਾਣੀ ਦਾ ਰੁੱਖ ਮੋੜਨ ਵਾਲੇ, ਦਰਿਆਵਾਂ ਦਾ ਰੁੱਖ ਮੋੜਨ ਵਾਲੇ ਨੌਜਵਾਨ ਮੂਹਰੇ ਸੀਗੇ ਔਰ ਉਹਨੇ ਐਸੇ ਬੰਨ੍ਹ ਲਾਏ ਕਿ ਦਰਿਆਵਾਂ ਦੇ ਵੀ ਉਹਨਾਂ ਨੇ ਰੁੱਖ ਮੋੜਤੇ। ਸੋ ਮੈਂ ਸਮਝਦਾ ਕਿ ਐਸੀ ਤਰ੍ਹਾਂ ਦੀ ਕੋਈ ਗੱਲ ਨਹੀਂ, ਜਿੱਥੇ ਵੀ ਕੋਈ ਸਮੱਸਿਆ ਆਉਂਦੀ ਆ ਤਾਂ ਉੱਥੇ ਫਿਰ ਨੌਜਵਾਨ ਅੱਗੇ ਆਉਂਦੇ ਆ ਔਰ ਉਹਨੂੰ ਕਹਿਣਾ ਨਹੀਂ ਪੈਂਦਾ, ਉਹ ਆਪਣੀ ਮਰਜ਼ੀ ਨਾਲ ਆਉਂਦੇ ਆ, ਆਪਣੀ ਮਰਜ਼ੀ ਨਾਲ ਕੰਮ ਕਰਦੇ ਆ। ਮੈਂ ਸਮਝਦਾ ਕਿ ਸਾਨੂੰ ਇਹਨਾਂ ਦੀ ਤਾਰੀਫ ਕਰਨੀ ਚਾਹੀਦੀ ਆ ਔਰ ਹੌਸਲਾ ਅਫਜ਼ਾਈ ਕਰਨੀ ਚਾਹੀਦੀ ਆ ਕਿ ਇਸ ਤਰ੍ਹਾਂ ਦੇ ਜਿਹੜੇ ਕੰਮ ਹੈ ਉਹ ਭਾਵੇਂ ਕੋਈ ਵੀ ਮੁਸੀਬਤ ਆਵੇ, ਭਾਵੇਂ ਹੜ੍ਹਾਂ ਦੀ ਗੱਲ ਕਰ ਲਓ, ਭਾਵੇਂ ਕਿਤੇ ਜਿਵੇਂ ਆਪਾਂ ਕਿਸਾਨ ਅੰਦੋਲਨ ਦੀ ਗੱਲ ਕਰ ਲਓ, ਭਾਵੇਂ ਅੱਜ ਆਪਾਂ ਖੂਨਦਾਨ ਕੈਂਪ ਦੀ ਗੱਲ ਕਰ ਲਓ, ਜਿੱਥੇ ਵੀ ਕੋਈ ਸਮੱਸਿਆ ਆਉਂਦੀ ਆ ਤੇ ਨੌਜਵਾਨ ਆਪਣੇ ਆਪ ਚੱਲ ਕੇ ਅੱਗੇ ਆਉਂਦੇ ਆ ਔਰ ਇਸ ਤਰ੍ਹਾਂ ਇਹਨਾਂ ਨੂੰ ਆਉਣਾ ਵੀ ਚਾਹੀਦਾ। ਤਾਂ ਹੀ ਅਸੀਂ ਕਹਿ ਸਕਦੇ ਹਾਂ ਕਿ ਅਸੀਂ ਸਹੀ ਪੰਜਾਬੀ, ਸੱਚੇ ਪੰਜਾਬੀ ਹੈ ਔਰ ਪੰਜਾਬ ਦੀ ਜਿਹੜੀ ਆਵਾਜ਼ ਹੈ ਉਹ ਪੂਰੀ ਦੁਨੀਆ 'ਤੇ ਗੂੰਜਦੀ ਆ। ਸੋ ਮੈਂ ਤਾਂ ਤਾਰੀਫ ਕਰਦਾ ਕਿ ਸਾਡੇ ਜਿਹੜੇ ਨੌਜਵਾਨ ਨੇ ਉਹ ਬੜੇ ਹੀ ਹੌਸਲੇ ਵਾਲੇ ਨੇ ਔਰ ਹਿੰਮਤ ਵਾਲੇ ਨੇ, ਭਾਵੇਂ ਜਿੱਥੇ ਵੀ ਕਿਤੇ ਕੋਈ ਸਮੱਸਿਆ ਆਉਂਦੀ ਆ ਉਹ ਅੱਗੇ ਹੋ ਕੇ ਲੜਦੇ ਆ। ਗੱਲ ਇਹ ਆ ਕਿ ਹਰ ਇੱਕ ਦੀ ਆਪਣੀ ਜ਼ਿੰਮੇਵਾਰੀ ਬਣਦੀ ਆ। ਕੋਈ ਬਲੱਡ ਕੈਂਪ ਆਪਣਾ ਸੌਰੀ ਬਲੱਡ ਬੈਂਕ ਹੁੰਦਾ ਹਸਪੀਟਲ ਦੇ ਵਿੱਚ, ਤੇ ਮੈਂ ਤਾਂ ਨਹੀਂ ਕਦੇ ਦੇਖਿਆ, ਮਤਲਬ ਇਹ ਹੋ ਸਕਦਾ ਕਿ ਆਹ ਗਰੁੱਪ ਨਹੀਂ ਇੱਥੇ ਹੈਗਾ ਕਿ ਆਹ ਗਰੁੱਪ ਦਾ ਬਲੱਡ ਸਾਨੂੰ ਚਾਹੀਦਾ, ਪਰ ਬਲੱਡ ਬੈਂਕ ਦੇ ਵਿੱਚ ਹਮੇਸ਼ਾ ਬਲੱਡ ਤਾਂ ਜ਼ਰੂਰ ਹੁੰਦਾ। ਕਿਤੇ ਹੋ ਸਕਦਾ ਇੱਕ ਅੱਧੀ ਜਗ੍ਹਾ ਕਮੀ ਪਾਈ ਗਈ ਹੋਵੇ, ਪਰ ਮੈਂ ਨਹੀਂ ਸਮਝਦਾ ਕਿ ਪੰਜਾਬ ਦੇ ਵਿੱਚ ਕਦੇ ਇਹ ਹੋ ਸਕੇ ਕਿ ਬਲੱਡ ਕਰਕੇ ਕੋਈ ਬੰਦੇ ਦੀ ਡੈਥ ਹੋ ਜੇ। ਤਾਂ ਅਸੀਂ ਕਈ ਵਾਰੀ ਮੈਸੇਜ ਪਾਉਂਦੇ ਆ, ਇੱਕ ਬੋਟਲ ਚਾਹੀਦੀ ਹੁੰਦੀ ਆ ਤੇ 15-15 ਬੰਦੇ ਉੱਥੇ ਪਹੁੰਚ ਜਾਂਦੇ ਆ। ਸੋ ਇਸ ਤਰ੍ਹਾਂ ਬਾਬੇ ਦੀ ਪੂਰੀ ਕਿਰਪਾ ਹੈ। ਜਿਹੜੀ ਤੁਸੀਂ ਗੱਲ ਕਹਿੰਦੇ ਹੋ, ਹੋ ਸਕਦਾ ਇੱਕ ਅੱਧੀ ਕਿਤੇ ਗੱਲ ਹੋਈ ਹੋਣੀ ਆ, ਪਰ ਇਸ ਤਰ੍ਹਾਂ ਦੀ ਮੈਂ ਸੁਣੀ ਨਹੀਂ ਕਦੇ। ਭਾਜੀ, ਤੁਸੀਂ ਪਹਿਲਾਂ ਕਿਹਾ ਕਿ ਆਪਾਂ ਗਰੀਬਾਂ ਨਾਲ ਖੜਦੇ ਹਾਂ, ਆਪਾਂ ਗਰੀਬਾਂ ਕਰਕੇ ਹੀ ਆ। ਜੇ ਅਸੀਂ MLA ਬਣੇ, ਤਿੰਨ ਵਾਰ ਮਿਨਿਸਟਰ ਬਣੇ ਤੇ ਗਰੀਬਾਂ ਕਰਕੇ ਬਣੇ। ਤੇ ਗਰੀਬਾਂ ਦਾ ਮੈਂ ਨਹੀਂ ਸਮਝਦਾ ਕਿ ਪਰਮਾਤਮਾ ਦੇ ਜਿਹੜੇ ਵੱਖਰੇ ਵੱਖਰੇ ਰੂਪ ਨੇ ਤਾਂ ਕੋਈ ਗਰੀਬ ਨਹੀਂ ਹੈਗਾ, ਹਰ ਇੱਕ ਬੰਦਾ ਆਪਣੇ ਘਰੇ ਠੀਕ ਹੈ। ਤੁਸੀਂ ਗੱਲ ਕੀਤੀ ਆ ਕਿ ਉੱਥੇ ਸਮੱਗਰੀ ਪਹੁੰਚੀ ਨਹੀਂ। ਹਰ ਜਗ੍ਹਾ ਦੇ ਤੇ ਜਿੱਥੇ ਵੀ ਜਾਓਗੇ ਨਾ ਜੀ, ਭਾਵੇਂ ਮੰਦਿਰ ਜਾਓ, ਗੁਰਦੁਆਰਾ ਸਾਹਿਬ ਜਾਓ, ਮਸਜਿਦ ਜਾਓ, ਜਿੱਥੇ ਮਰਜ਼ੀ ਚੱਲ ਜਾਓ, ਉੱਥੇ ਤੁਹਾਨੂੰ ਹਰ ਤਰ੍ਹਾਂ ਦੇ ਬੰਦੇ ਮਿਲਣਗੇ।
ਇਹੋ ਜਿਹੇ ਬੰਦੇ ਵੀ ਮਿਲਣਗੇ ਜਿਹੜੇ ਬਹੁਤ ਦਾਨ ਪੁੰਨ ਕਰਨ ਵਾਲੇ ਬੰਦੇ ਹੋਣਗੇ। ਇਹੋ ਜਿਹੇ ਬੰਦੇ ਮਿਲਣਗੇ ਵੀ ਆਪਣਾ ਪ੍ਰਸ਼ਾਦੇ ਦੇ ਵਿੱਚੋਂ ਵੀ ਦੂਜੇ ਨੂੰ ਪ੍ਰਸ਼ਾਦਾ ਦੇ ਦੇਣਗੇ। ਇਹੋ ਜਿਹੇ ਬੰਦੇ ਵੀ ਹੋਣਗੇ ਵੀ ਪ੍ਰਸ਼ਾਦਾ ਖੋਹ ਲੈਣਗੇ, ਭਾਵੇਂ ਗੇਰ ਹੀ ਦੇਣ, ਅੱਗੇ ਦੇਣ ਕਿਸੇ ਨੂੰ ਨਾ। ਤੁਸੀਂ ਇਸ ਤਰ੍ਹਾਂ ਨੂੰ ਉਹ ਚੀਜ਼ ਨੂੰ ਖਤਮ ਨਹੀਂ ਕਰ ਸਕਦੇ। ਇਹ ਇੱਕ ਕੁਦਰਤ ਦਾ ਨਿਯਮ ਹੈਗਾ, ਇਹ ਸਿਸਟਮ ਹੈ ਕਿ ਆਪਾਂ ਹਰ ਇੱਕ ਦੇ ਵੱਖਰੇ ਵੱਖਰੇ ਸੁਭਾਅ ਨੇ, ਭਾਵੇਂ ਚਾਰ ਭਰਾ ਨੇ, ਚਾਰ ਭਰਾਵਾਂ ਦੇ ਵਿੱਚ ਚਾਰਾਂ ਦੇ ਵੱਖਰੇ ਵੱਖਰੇ ਸੁਭਾਅ ਹੁੰਦੇ ਆ। ਸੋ ਜਿੱਥੇ ਕਿਤੇ ਕੋਈ ਭਲੇ ਦਾ ਕੰਮ ਹੈ, ਉੱਥੇ ਕੋਈ ਮਾੜਾ ਬੰਦਾ ਇੱਕ ਅੱਧਾ ਵਿੱਚ ਹੁੰਦਾ ਹੀ ਆ। ਤੇ ਜੇ ਸਮੱਗਰੀ ਗਈ ਹੈ ਤਾਂ 90% ਸਹੀ ਪਹੁੰਚੀ ਹੋਣੀ ਹੈ, 10% ਕਿਤੇ ਉਹਦਾ ਮਿਸਯੂਜ਼ ਵੀ ਹੋਇਆ ਹੋਣਾ। ਇਸ ਤਰ੍ਹਾਂ ਦਾ ਹੋ ਜਾਂਦਾ, ਉਹ ਆਪਾਂ ਕੋਈ ਰੋਕ ਨਹੀਂ ਸਕਦਾ ਉਸ ਚੀਜ਼ ਨੂੰ।
ਕੀ ਸੰਦੇਸ਼ ਦਓਗੇ ਪੰਜਾਬ ਦੀ ਨੌਜਵਾਨੀ ਨੂੰ ਇਸ ਮਾਮਲੇ?
ਦੇਖੋ, ਅੱਜ ਆਪਾਂ ਦਾ ਜੋ ਬਲੱਡ ਡੋਨੇਸ਼ਨ ਕੈਂਪ ਤੇ ਆਏ ਆ, ਤਾਂ ਮੈਂ ਸਮਝਦਾ ਵੀ ਇਹ ਕਾਬਲੇ ਤਾਰੀਫ ਹੈ ਔਰ ਹਰ ਇੱਕ ਨੌਜਵਾਨ ਨੂੰ, ਭਾਵੇਂ ਜਿੱਥੇ ਵੀ ਉਹ ਬੈਠਾ ਹੈ, ਜਿੱਥੇ ਵੀ ਉਹ ਰਹਿੰਦਾ ਹੈ, ਤਾਂ ਉਹਨੂੰ ਆਪਣੇ ਜਿੱਥੇ ਵੀ ਕੋਈ ਮਤਲਬ ਸਟੇਟ ਵਾਸਤੇ, ਆਪਣੇ ਦੇਸ਼ ਵਾਸਤੇ ਕੰਮ ਕਰਨਾ ਪੈਂਦਾ, ਕਦੇ ਕੋਈ ਜ਼ਰੂਰਤ ਪੈਂਦੀ ਆ। ਪਰ ਮੈਂ ਤਾਂ ਇਹ ਸਮਝਦਾ ਕਿ ਜ਼ਰੂਰਤ ਤੋਂ ਬਿਨਾਂ ਵੀ ਉਹ ਕੰਮ ਕਰਦੇ ਆ। ਤਾਂ ਮੈਂ ਤਾਂ ਇਹ ਤੁਹਾਡੇ ਰਾਹੀਂ ਸੰਦੇਸ਼ ਦੇਣਾ ਚਾਹੁੰਦਾ ਕਿ ਹਰ ਨੌਜਵਾਨ ਨੂੰ ਅੱਗੇ ਆਉਣਾ ਚਾਹੀਦਾ, ਜਿੱਥੇ ਵੀ ਲੋੜਵੰਦਾਂ ਨੂੰ ਲੋੜ ਹੈ ਤੇ ਉੱਥੇ ਦੀ ਲੋੜ ਪੂਰੀ ਕਰਨੀ ਚਾਹੀਦੀ ਆ ਔਰ ਅੱਗੇ ਹੋ ਕੇ ਉਹਦੀ ਮਦਦ ਕਰਨੀ ਚਾਹੀਦੀ ਆ। Thank you.
मैंने पहले भी आपको एक ही बात कही थी कि मेरा कोई भी मोटिव नहीं है ये चीज़ें प्रमोट करने का। मेरा एक ही मोटिव है कि मैं एक यूथ को, अपने समाज को एक बढ़िया मैसेज दे सकूं, क्योंकि मैं हमेशा से मेरी एक ही सोच है क्योंकि मेरे को किसी चीज़ का वो नहीं है, किसी से कोई चंदा मांग के करना है, किसी से कुछ। ये मेरे भाई हैं, अपना रल मिल के जो भी करते हैं, है ना, जितना भी जो भी किया है आज तक सारों ने मिलजुल के ही किया है। हमारा मेन मकसद यही है कि हम कोई भी चीज़ करके किसी के जरिया बन जाए, हम कोई किसी की मदद का हम जरिया बनना चाहते हैं, चाहे वो किसी भी चीज़ को हम आगे आगे और भी बहुत चीज़ें करने सोच रहे हैं अपने गांव में, क्योंकि गांव में बहुत बड़े बड़े योद्धे घूम रहे हैं, बड़े बड़े समाज सेवी घूम रहे हैं, सुबह ही दारू पी लेनी, ये कर लेना, वो कर लेना, उनको इस चीज़ की कोई परवाह नहीं है। ना तो हमारे में नशे का ऐब है, ना हमारे में कोई किसी और चीज़ों का ऐब है। हम ये चीज़ करनी चाहते हैं और ना हमें किसी फेम की भूख है। परमात्मा का दिया हुआ सब कुछ है हमारे पास, बस हम ये चाहते हैं कि हम एक जरिया बन जाएं।
ਵਧੀਆ ਲੱਗਦਾ ਹੈ ਕਿ ਸ਼ਮੀ ਜੀ, ਵਧੀਆ ਲੱਗਦਾ ਕਿ ਇੰਨੇ ਨੌਜਵਾਨ ਤੁਹਾਡੇ ਨਾਲ ਜੁੜੇ ਹੋਏ ਨੇ, ਗਰੀਬਾਂ ਦਾ ਸਾਥ ਦਿੰਦੇ ਹੋ ਤੁਸੀਂ, ਕਿੱਦਾਂ ਦਾ ਮਾਣ ਮਹਿਸੂਸ ਹੁੰਦਾ ਹੈ?
ਹਾਂ, ਮਾਣ ਤਾਂ ਜੀ, ਗਰੀਬ ਤਾਂ ਅਸੀਂ ਵੀ ਗਰੀਬ ਹੀ ਹਾਂ, ਅਸੀਂ ਬਹੁਤ ਵੱਡੇ ਕੋਈ ਸਾਹੂਕਾਰ ਨਹੀਂ ਹੈ। ਤੇ ਇਹ ਸੋਚਦੇ ਹਾਂ, ਮਾਣ ਇਹ ਚੀਜ਼ ਦਾ ਮਹਿਸੂਸ ਹੁੰਦਾ ਹੈ ਕਿ ਪ੍ਰਮਾਤਮਾ ਨੇ ਸਾਨੂੰ ਕਿੰਨੇ ਜੋਗਾ ਬਣਾਇਆ ਹੈ ਕਿ ਅਸੀਂ ਭਾਵੇਂ ਏਡੇ ਵੱਡੇ ਵੀ ਨਹੀਂ ਹੈਗੇ, ਫਿਰ ਵੀ ਅਸੀਂ ਹਰੇਕ ਦੀ ਮਦਦ ਕਰਦੇ ਹਾਂ, ਠੀਕ ਹੈ, ਤੇ ਅੱਗੇ ਵੀ ਕਰਦੇ ਹੀ ਰਵਾਂਗੇ। ਬਹੁਤ ਕੁਝ ਚੀਜ਼ਾਂ ਸੋਚੀ ਵੀ ਹੈ, ਜਿਹੜੇ ਹੁਣ ਸਾਡੇ ਮੇਅਰ ਸਾਹਿਬ ਆਏ ਸੀਗੇ ਸਿੱਧੂ ਸਾਹਿਬ, ਉਹਨਾਂ ਦੀ ਇਸ ਪਿੰਡ ਨੂੰ ਇੰਨੀ ਕੁ ਵੱਡੀ ਦੇਣ ਹੈ ਨਾ ਕਿ ਕੋਈ ਵੀ ਨਹੀਂ ਕਰ ਸਕਦਾ ਉਹਨਾਂ ਦਾ ਮੁਕਾਬਲਾ। ਉਹਨਾਂ ਦੇ ਜਿਹੜੇ ਵੱਡੇ ਭਰਾ ਹੈ ਬਲਵੀਰ ਸਿੱਧੂ, ਕੈਬਨਿਟ ਮਿਨਿਸਟਰ ਵੀ ਰਹੇ ਹੈ, 3 ਵਾਰ MLA ਵੀ ਰਹੇ ਹੈ ਉਹ। ਤੇ ਉਹਨਾਂ ਨੇ ਇੰਨੇ ਇੰਨੇ ਟੋਏ ਹੁੰਦੇ ਸੀਗੇ, ਇੰਨੇ ਇੰਨੇ ਟੋਏ ਸਾਡੇ ਪਿੰਡਾਂ 'ਚ। ਉਹਨਾਂ ਨੇ ਜਿਹੜਾ ਉਰੇ ਮਾਹੌਲ ਬਦਲਿਆ, ਪੁਲ ਟੁੱਟੇ ਵੇ, ਰੋਡ ਟੁੱਟੇ ਵੇ, ਸਕੂਲਾਂ ਦੀ ਵਿਵਸਥਾ ਹੋਰ। ਮੈਂ ਮੇਅਰ ਸਾਹਿਬ ਨੂੰ ਹੁਣ ਵੀ ਅਸੀਂ ਬੈਠ ਕੇ ਮੈਂ ਉਹਨਾਂ ਤੋਂ ਇੱਕ ਹੀ ਚੀਜ਼ ਮੰਗੀ ਹੈ ਕਿ ਸਰ ਮੈਨੂੰ ਨਾ ਉਰੇ ਗਰਾਊਂਡ ਦਾ ਪ੍ਰਬੰਧ ਕਰਕੇ ਦਿਓ, ਕਿਉਂਕਿ ਜਗਤਪੁਰੇ 'ਚ ਗਰਾਊਂਡ ਨਹੀਂ ਹੈਗਾ। ਕਿਉਂਕਿ ਮੈਂ ਜਿੰਨੇ ਵੀ ਮੇਰੇ ਨਾਲ ਭਰਾ ਜੁੜੇ ਹੋਏ ਆ, ਮੈਂ ਚਾਹੁੰਦਾ ਹੈ ਕਿ ਉਹ ਇੱਕ ਸਪੋਰਟਸ ਵੱਲ ਪੈਣ, ਵਧੀਆ ਚੀਜ਼ਾਂ ਵੱਲ ਪੈਣ। ਕਿਉਂਕਿ ਜਿਹੜੇ ਬੰਦੇ ਹੁਣ ਅਸੀਂ ਵੋਟ ਮੰਗਣ ਆਉਂਦੇ ਆ ਸਾਡੇ ਕੋਲ, ਹੁਣ ਲੇਡੀਜ਼ਾਂ ਕਹਿੰਦੀਆਂ ਸਾਨੂੰ ਸੂਟ, ਸਾੜੀ, ਪੈਸੇ, ਇਹ ਚੀਜ਼ਾਂ ਨਹੀਂ। ਮੈਂ ਤਾਂ ਆਪਣੇ ਸਮਾਜ ਦੇ ਬੰਦਿਆਂ ਨੂੰ ਵੀ, ਆਪਣੇ ਲੋਕਾਂ ਨੂੰ ਵੀ ਇੱਕੋ ਚੀਜ਼ ਕਹਿਣਾ ਕਿ ਤੁਹਾਡੇ ਤੋਂ ਕੋਈ ਵੋਟ ਮੰਗਣ ਆਉਂਦਾ ਹੈ ਤਾਂ ਉਹਨਾਂ ਨੂੰ ਇਹ ਕਹੋ ਸਾਨੂੰ ਵਧੀਆ ਪੜ੍ਹਾਈ ਦੇਵੇ, ਵਧੀਆ ਸਾਡੇ।
ਪੰਜਾਬ ਸਰਕਾਰ ਵੀ ਚਾਹੁੰਦੀ ਹੈ ਕਿ ਸਪੋਰਟਸ ਬਣੇ, ਸਟੇਡੀਅਮ ਬਣੇ।
ਹਾਂਜੀ,
ਕਿਆ ਤੁਸੀਂ ਕੋਈ ਲੈਟਰ ਲੂਟਰ ਆਪਣੀ ਸੰਸਥਾ ਤੋਂ?
ਨਹੀਂ, ਅਸੀਂ ਨਹੀਂ ਕਿਸੇ ਨੂੰ ਦਿੱਤਾ ਜੀ, ਕੋਈ ਲੈਟਰ ਨਹੀਂ ਦਿੱਤਾ, ਕੁਛ ਨਹੀਂ ਦਿੱਤਾ। ਅਸੀਂ ਫੇਰ ਵੀ ਸੋਚ ਰਹੇ ਹਾਂ ਜਿਹੜੇ ਸਾਡੇ ਬਲਵੀਰ ਸਿੱਧੂ ਸਿੰਘ ਸਾਹਿਬ ਹੈ, ਇਹਨਾਂ ਨੂੰ ਮਿਲ ਕੇ ਇੱਕ ਵਾਰ ਇਹਨਾਂ ਨੂੰ ਇਹਦਾ ਵੇਰਵਾ ਦਿਖਾਈਏ। ਇਹਨਾਂ ਨੂੰ ਗਰਾਊਂਡ ਦੀ ਮੰਗ ਕੀਤੀ ਹੈ ਤੇ ਸਾਨੂੰ ਕੋਈ ਨਾ ਕੋਈ ਗਰਾਊਂਡ ਪ੍ਰੋਵਾਈਡ ਕਰਾ ਕੇ ਦੇਣਗੇ। ਘੱਟੋ ਘੱਟ 150 ਬੰਦਾ ਡੋਨੇਟ ਕਰੂਗਾ ਜੀ। ਬੰਦੇ ਤਾਂ ਜੀ ਹੁਣ 2 ਵਜੇ ਤੱਕ ਦਾ ਸਮਾਂ ਹੈ, ਮੁੰਡੇ ਘੱਟੋ ਘੱਟ ਹੁਣ ਵੀ ਜਿਹੜੇ ਮੇਰੇ ਸੱਜਣ ਮਿੱਤਰ ਹੈ, ਮੇਰੇ ਭਰਾ ਹੈ, ਜਿਹੜੇ ਮੇਰੇ ਪਰਿਵਾਰ ਜੁੜੇ ਹੋਏ ਮੇਰੇ ਨਾਲ, ਹੁਣ ਆ ਹੀ ਜਾਂਦੇ ਹੈ।
150 200 ਮੁੰਡਾ ਆ ਗਿਆ।
250 300 ਮੁੰਡਾ ਹੋਰ ਆਣਾ ਹੈ ਹਲੇ, ਠੀਕ ਹੈ। ਤੇ ਉਹਨਾਂ ਚੋਂ 150 ਮੁੰਡਾ ਬਲੱਡ ਦੇਣ ਵਾਲਾ ਹੀ ਹੋਊਗਾ, 200, ਠੀਕ ਹੈ। ਕਿਉਂਕਿ ਕਈ ਬੰਦੇ ਫੀਵਰ ਵੀ ਹੁੰਦਾ ਕਈਆਂ ਨੂੰ, ਕੁਝ ਹੋਰ ਬਿਮਾਰੀ ਬੰਦਾ ਹੋ ਹੀ ਜਾਂਦਾ ਹੈ, ਸਰੀਰ ਹੀ ਹੈ, ਮਸ਼ੀਨਰੀ ਹੈ ਆਪਣੀ, ਹੈ ਨਾ। ਤੇ ਗੱਡੀ ਵੀ ਹੋਵੇ ਉਸ 'ਤੇ ਵੀ ਹੜਕੀ ਪੁੜਕੀ ਕੋਈ ਕਮੀ ਆ ਜਾਂਦੀ ਹੈ, ਤਾਂ ਕਰਕੇ ਜੇ 500 ਮੁੰਡਾ ਵੀ ਘੱਟਾ ਹੁੰਦਾ ਹੈ ਤਾਂ 300 ਭਰਾ ਡੋਨੇਟ ਕਰਨਗੇ।
ਜਿੰਨਾ ਨੌਜਵਾਨ ਜੁੜੇ ਹੋਏ ਨੇ ਤੁਹਾਡੇ ਨਾਲ, ਆਉਣ ਵਾਲੇ ਸਮੇਂ ਦੇ ਵਿੱਚ ਦੇਖਦੇ ਆ ਕਿ ਸ਼ੰਮੀ ਜੀ ਪੋਲਿਟਿਕਸ ਦੇ ਵਿੱਚ ਜਾਣਗੇ ਤੇ ਇੱਥੇ ਦਾ ਹੋਰ ਅੱਗੇ ਸੁਧਾਰ ਹੋਏਗਾ?
ਨਹੀਂ, ਮੈਂ ਪੋਲਿਟਿਕਸ ਤਾਂ ਜੀ ਮੇਰੀ ਕੁਛ ਨਹੀਂ ਹੈਗੀ। ਮੈਂ ਤਾਂ ਸਿੱਧੂ ਸਾਹਿਬ ਹੈ ਸਾਡੇ ਵੱਡੇ ਹੈ, ਉਹਨਾਂ ਨੂੰ ਦੇਖ ਕੇ ਅਸੀਂ ਬੜੇ ਹੋਏ ਹੈ। ਅਸੀਂ ਤਾਂ ਉਹਨਾਂ ਵਾਂਗ ਕੰਮ ਕਰਨਾ ਚਾਹੁੰਦੇ ਹਾਂ ਜੀ, ਅਸੀਂ ਉਹਨਾਂ ਵਾਂਗ ਕੰਮ ਕਰਨਾ ਚਾਹੁੰਦੇ ਹਾਂ, ਕਿਉਂਕਿ ਉਹਨਾਂ ਦੇ ਜੇ ਅਸੀਂ ਘਰੇ ਵੀ ਜਾਂਦੇ ਹਾਂ ਨਾ, ਬਿਨਾਂ ਚਾਹ ਪਾਣੀ ਤੋਂ ਸਾਨੂੰ ਤੋਰਦੇ ਨਹੀਂ। ਉਹਨਾਂ 'ਚ ਪੋਲੀਟੀਸ਼ੀਅਨ ਵਾਲੀ ਕੋਈ ਗੱਲ ਹੀ ਨਹੀਂ ਹੈਗੀ। ਜੇ ਉਹਨਾਂ ਨੂੰ ਅੱਧੀ ਰਾਤ ਨੂੰ ਵੀ ਫੋਨ ਕਰਤਾ ਨਾ, ਤੇ ਉਹ ਪਹਿਲੀ ਵਾਰ ਫੋਨ ਚੱਕਦੇ ਆ। ਸਾਨੂੰ ਲੀਡਰ ਨਹੀਂ ਚਾਹੀਦਾ, ਸਾਨੂੰ ਸਾਡੀ ਪ੍ਰੋਬਲਮ ਸੁਣਨ ਵਾਲਾ, ਸਾਨੂੰ ਸਮਝਣ ਵਾਲਾ ਇਨਸਾਨ ਚਾਹੀਦਾ ਹੈ।
ਮੈਂ ਕਰਨਲ ਜਸਦੀਪ ਸੰਧੂ, ਜਿਹੜਾ ਕਿ ਇੱਕ ਵਨ ਆਫ the ਟਰਸਟੀਜ਼ ਹਾਂ ਇੱਥੇ ਅਵਤਾਰ ਐਜੂਕੇਸ਼ਨ ਚੈਰੀਟੇਬਲ ਟਰਸਟ ਔਰ ਹਰਜੀ ਫਾਊਂਡੇਸ਼ਨ 'ਚ, ਇਹ ਜਿਸ ਪ੍ਰੀਮਿਸਿਸ ਦੇ ਵਿੱਚ ਬਲੱਡ ਕੈਂਪ ਲੱਗਾ ਗਿਆ ਹੈ, ਉਹਦਾ ਵਨ ਆਫ the trustees ਆ। ਅਸੀਂ ਬੜੇ ਖੁਸ਼ਕਿਸਮਤ ਆ ਕਿ ਸ਼ਹੀਦ ਭਗਤ ਸਿੰਘ ਦੇ ਨਾਂ ਦੇ ਉੱਤੇ ਜੁੜੀ ਸੰਸਥਾ, ਜਿਨ੍ਹਾਂ ਨੇ ਸਿੱਧੂ ਸਾਹਿਬ ਦੇ ਨਾਲ ਰਲ ਕੇ ਇਸ ਇਲਾਕੇ ਦੇ ਵਿੱਚ ਬਲੱਡ ਡੋਨੇਸ਼ਨ ਕੈਂਪ ਲਾਇਆ ਹੈ, ਇਹ ਬੜਾ ਹੀ ਇੱਕ ਅੱਛਾ ਉਪਰਾਲਾ ਹੈ ਔਰ ਆਉਣ ਵਾਲੇ ਸਮੇਂ ਦੇ ਵਿੱਚ ਇਸੇ ਤਰ੍ਹਾਂ ਸ਼ਹੀਦ ਭਗਤ ਸਿੰਘ ਆਰਗੇਨਾਈਜੇਸ਼ਨ ਜਿਹੜੀ ਇਹਨਾਂ ਦੀ ਹੈ, ਉਹ ਸਾਡੇ ਨਾਲ ਰਲ ਕੇ ਕੰਮ ਕਰਦੀ ਰਹੇ। ਹੋਰ ਕਾਰੇ ਵੀ ਬੜੇ ਨੇ। ਅਸੀਂ ਇਸ ਟਰਸਟ ਦੇ ਰਾਹੀਂ ਪੰਜਾਬ ਦੇ ਵਿੱਚ ਫਲੱਡਸ ਦੇ ਉੱਤੇ ਵੀ ਕੰਮ ਕਰ ਰਹੇ ਹਾਂ, ਰੈਸਕਿਊ, ਰਿਲੀਫ, ਰੀਹੈਬਿਲਿਟੇਸ਼ਨ ਦੇ ਉੱਤੇ ਕੰਮ ਕਰ ਰਹੇ ਹਾਂ, ਪਰ ਇਸ ਇਲਾਕੇ ਨੂੰ, ਜਗਤਪੁਰੇ ਤੇ ਇਹਦੇ ਆਲੇ ਦੁਆਲੇ ਪਿੰਡਾਂ ਨੂੰ ਇਸ ਉਪਰਾਲੇ ਦੀ ਬੜੀ ਲੋੜ ਹੈ। ਬਲੱਡ ਦੀ ਲੋੜ ਤੇ ਹਰ ਜਗ੍ਹਾ ਰਹਿੰਦੀ ਹੈ, ਹਰ ਬਲੱਡ ਬੈਂਕ ਨੂੰ ਰਹਿੰਦੀ ਹੈ ਔਰ ਇਸ ਇਲਾਕੇ ਦੇ ਵਿੱਚੋਂ ਜਿੱਥੇ ਕਿ ਲੋਕ ਆਮ ਤੌਰ ਤੇ ਮਜ਼ਦੂਰੀ ਕਰਦੇ ਨੇ, ਮਿਹਨਤ ਕਰਦੇ ਨੇ, ਮਿਹਨਤ ਮੁਸ਼ੱਕਤ ਲੋਕ ਨੇ, ਉਹ ਲੋਕ ਇੱਥੇ ਅੱਗੇ ਵੱਧ ਚੜ੍ਹ ਕੇ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਹਿੱਸਾ ਲੈਂਦੇ ਆ ਔਰ ਇਹ ਆਮ ਤੌਰ ਦੇ ਉੱਤੇ ਹੁੰਦਾ ਨਹੀਂ ਹੈ, ਲੋਕੀ ਬਾਹਰੋਂ ਕੈਂਪ ਲਾਉਂਦੇ ਨੇ ਤੇ ਮੈਂ ਇਸ ਚੀਜ਼ ਦੀ ਬੜੀ ਪ੍ਰਸ਼ੰਸਾ ਕਰਦਾ ਔਰ ਸਰਾਹਨਾ ਕਰਦਾ ਕਿ ਯੂਥ ਨੇ ਰਲ ਕੇ ਇਸ ਇਲਾਕੇ 'ਚ ਕੈਂਪ ਲਾਇਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਡਾ ਅਵਤਾਰ ਐਜੂਕੇਸ਼ਨ ਟਰਸਟ ਤੇ ਹਰਜੀ ਫਾਊਂਡੇਸ਼ਨ, ਜਿਹੜੀ ਚੈਰੀਟੇਬਲ ਫਾਊਂਡੇਸ਼ਨਸ ਨੇ, ਉਹ ਵੱਧ ਚੜ੍ਹ ਕੇ ਇਹਨਾਂ ਦੇ ਨਾਲ ਕੰਮ ਕਰੇਗੀ। ਔਰ ਮੈਂ ਸਿੱਧੂ ਸਾਹਿਬ ਜਿਹੜੇ ਸਾਬਕਾ ਐਮਐਲਏ ਨੇ, ਉਹਨਾਂ ਦਾ ਵੀ ਬੜਾ ਧੰਨਵਾਦੀ ਹਾਂ ਔਰ ਇਹਨਾਂ ਸਾਰਿਆਂ ਦਾ ਬੜਾ ਧੰਨਵਾਦੀ ਹਾਂ ਕਿ ਇਹੋ ਜਿਹਾ ਉਪਰਾਲਾ ਕਰ ਰਹੇ ਨੇ।
ਕਰਨਲ ਸਾਹਿਬ, ਸ਼ੰਮੀ ਜੀ ਔਰ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਕਿ ਅੱਜ ਤੁਹਾਡੇ ਸਕੂਲ 'ਤੇ ਇਹਨਾਂ ਨੇ ਬਲੱਡ ਡੋਨੇਸ਼ਨ ਕੈਂਪ ਲਗਾਇਆ ਹੈ ਔਰ ਪਹਿਲਾ ਇਵੈਂਟ ਹੈ ਇਹਨਾਂ ਦਾ, ਪਹਿਲੀ ਵਾਰ ਇਹਨਾਂ ਨੇ ਬਲੱਡ ਡੋਨੇਸ਼ਨ, ਕੀ ਕਹਿਣਾ ਵਿਸਤਾਰ?
ਮਿਹਰਬਾਨੀ। ਮੈਂ ਇਸ ਸੰਸਥਾ 'ਚ ਇਕੱਲਾ ਸਕੂਲ ਹੀ ਨਹੀਂ ਚੱਲਦਾ, ਬਲਕਿ 18,000 ਲੋਕਾਂ ਨੂੰ ਸਿਕਿਉਰਿਟੀ ਸਕਿੱਲ ਦਿੱਤੀ ਗਈ ਹੈ। ਉਹ 18,000 ਆਦਮੀ ਅੱਜ ਰੋਟੀ ਬਣਾ ਰਹੇ ਨੇ ਤੇ ਖਾ ਰਹੇ ਨੇ ਔਰ ਆਪਣਾ ਪਰਿਵਾਰ ਪਾਲ ਰਹੇ ਨੇ। ਮੈਂ ਇਹਨਾਂ ਨੂੰ ਇਹ ਸੰਦੇਸ਼ਾ ਦਿੰਦਾ ਕਿ ਆਉਣ ਵਾਲੇ ਸਮੇਂ 'ਚ ਇਸ ਦੇਸ਼ ਦੇ ਵਿੱਚ ਸਿਰਫ ਯੂਥ ਦਾ ਕੰਮ ਹੈ ਔਰ ਯੂਥ ਜੇ ਅੱਗੇ ਵੱਧ ਚੜ੍ਹ ਕੇ ਆਏਗਾ ਤੇ ਜਿੰਨੀਆਂ ਮਸਲੇ ਨੇ, ਜਿੰਨੀਆਂ ਪ੍ਰੋਬਲਮ ਨੇ, ਚਾਹੇ ਨਸ਼ੇ ਵਿਰੋਧ ਨੇ, ਚਾਹੇ ਦੂਸਰੇ ਨੇ, ਉਹ ਇਸ ਦੇਸ਼ ਦੇ ਵਿੱਚੋਂ, ਇਸ ਇਲਾਕੇ 'ਚ ਬਿਲਕੁਲ ਖਤਮ ਹੋ ਜਾਣਗੇ ਕਿ ਜੇ ਯੂਥ ਇਸੇ ਤਰ੍ਹਾਂ ਅੱਗੇ ਵੱਧ ਚੜ੍ਹ ਕੇ ਆਏਗਾ।
सबसे पहले ये कहना चाहूँगा भाई को तो सबसे पहले बहुत बहुत मुबारक है इस चीज़ की, क्योंकि ये काम कोई नहीं कराता। जितने भी पॉलिटिशियन हैं या बड़े बड़े जो भी हैं, उन्होंने बस वोट मांगना होता है। भाई को किसी चीज़ का लालच नहीं है। आज तक हमने यही देखा है, भाई ने बस अपने दम पे कराया जो भी कराया है। और ये सब देख के हम मतलब जो हमारे सारे दोस्त हैं भाई, हम सारे, हमारे में यही बातें होती है, हम सारे मोटिवेट होते हैं भाई को ना, जो भी यूथ है देख देख के मोटिवेट होते हैं कि भाई हमेशा किसी भी सेवा में पीछे नहीं रहता। कभी शबील लगाना, लंगर लगाना, और ये अपने बर्थडे पे मतलब कि गरीब बच्चों में कपड़े बांटने, पैसे बांटने। अभी दिवाली आएगी, भाई ने सबको कपड़े दिलाना है, पैसे बांटना, मतलब ये सब देख के हम मोटिवेट होते हैं।
पर समाज सेवा करते हैं भाई, वो भी निस्वार्थ।
समाज सेवा बहुत ज़्यादा है। हाँ जी, और किसी चीज़ का लालच नहीं है। सबसे पहले मतलब ये देखा जाता है बंदे, मतलब कोई भी हम किसी को देखते हैं पॉलिटिशियन को, तो हम ये देखते हैं कि वोट के लिए करते हैं। हमने आज तक भाई को ये देखा किसी चीज़ का लालच नहीं है, एकदम डाउन टू अर्थ बंदे हैं। मतलब कभी भी 2 बजे रात में भी फ़ोन करो कि भाई हमें इस चीज़ की ज़रूरत है, हाजिर होते हैं किसी भी चीज़ के लिए, कभी भी बुला लो, मतलब हाजिर होते हैं, छोटे से छोटे चीज़ के लिए, बड़े से बड़े चीज़ के लिए। तो हम जो भी हमारे हैं सारे भाई बंधु हैं, जो हम दोस्त यार हैं छोटे छोटे 19-20 साल के, हम भाई को देख के मोटिवेट होते हैं कि हमने भी भाई जैसा बनना है, भाई के मतलब भाई जैसा बनना है।
आज आपने किया ब्लड डोनेट किया?
हाँ जी।
आज फर्स्ट टाइम किया कि पहले?
फर्स्ट टाइम ही किया है जी, क्योंकि हमें फर्स्ट टाइम ही किया है।
फर्स्ट टाइम इवेंट लगा, फर्स्ट टाइम ही आपने किया?
तो आपका कैसे महसूस, ब्लड देके कैसे महसूस हो रहा है? कोई कमजोरी या कुछ?
नहीं, इतना ज़्यादा कमजोरी नहीं है, नॉर्मल है।
भाई ने डाइट बढ़िया रख रखी है उसके बाद।
डाइट फुल एकदम, मैं कह तो रहा हूँ चीज़ें एकदम पूरी फुल व्यवस्था है, हर चीज़ की व्यवस्था है। अच्छा लग रहा है, मतलब देख के हमें खुशी होती है।
आप कितना टाइम से भाई को जानते हो?
हम तो शुरू से जानते हैं जी, बचपन से यही रहते हैं भाई को, हमेशा भाई के साथ जुड़े हुए हैं, हमेशा भाई के साथ जुड़े हुए हैं हम हमेशा।
अब आप आगे भी दोगे?
सारे हमारे जो दोस्त यार हैं सारे भाई के साथ जुड़े हुए हैं।
ਜੱਪ ਸਟੱਡੀ ਉਹ ਕੰਪਨੀ ਹੈ ਜਿਹਨੇ ਹੁਣੇ 5.5 ਬੈਂਡ ਦੇ ਨਾਲ ਆਸਟ੍ਰੇਲੀਆ ਦੇ ਵੀਜ਼ੇ ਲਗਵਾ ਕੇ ਦਿੱਤੇ ਨੇ। ਤੁਸੀਂ ਸਿੰਗਲ ਜਾਣਾ, ਸਪਾਊਸ ਜਾਣਾ ਤਾਂ 100% ਵੀਜ਼ਾ ਹਾਸਲ ਕਰ ਸਕਦੇ ਹੋ। ਜੱਪ ਸਟੱਡੀ ਦੇ ਕੋਲੇ ਅੱਜ ਹੀ ਆਓ।